ਬਾਈ ਜੀ, ਅੱਜ ਦੀ ਇਹ ਵੀਡੀਓ ਤੁਸੀਂ ਕਦੇ ਵੀ ਭੁੱਲੋਗੇ ਨਹੀਂ, ਹੈਰਾਨ ਹੋ ਜਾਓਗੇ ਸੁਣ ਕੇ। ਇੱਕ ਸਾਲ ਦੇ ਵਿੱਚ 1 ਲੱਖ ਪੰਜਾਬੀ ਸਟੂਡੈਂਟ ਬਾਹਰ ਜਾਂਦਾ ਗਾ। ਉਸ ਦੇ ਹਿਸਾਬ ਦੇ ਨਾਲ 1,30,000 ਸਟੂਡੈਂਟ ਬਾਹਰ ਜਾਂਦਾ ਗਾ। ਮਤਲਬ ਕਿ ਇਹ ਦੋ ਰਿਪੋਰਟਾਂ ਏ, ਇਹਦੇ ਵਿੱਚ ਵਿਚਾਲੇ ਜਾਂਦੇ ਹੋਣਗੇ। ਲੱਖ ਦੀ ਐਵਰੇਜ ਤੁਸੀਂ ਮੰਨ ਕੇ ਚਲੋ, ਲੱਖ ਸਟੂਡੈਂਟ ਬਾਹਰ ਜਾਂਦਾ ਗਾ। ਕੈਲਕੂਲੇਟ ਕਰੋ ਹੁਣ 1 ਲੱਖ ਸਟੂਡੈਂਟ ਨੂੰ 20 ਲੱਖ ਨਾਲ, ਕਈਆਂ ਦਾ ਖਰਚਾ 25, 26 ਲੱਖ, 27 ਲੱਖ ਵੀ ਹੋ ਜਾਂਦਾ। 1 ਲੱਖ ਨੂੰ ਕੈਲਕੂਲੇਟ ਕਰੋ ਹੁਣ ਤੁਸੀਂ 20 ਲੱਖ ਦੇ ਨਾਲ। ਫੇਰ ਤੁਹਾਨੂੰ ਮੈਂ ਦੱਸ ਦਾਂਗਾ, ਇਹ ਗੱਲ ਹਜੇ ਪਾਸੇ ਆ। ਫੇਰ ਜਿਹੜੇ ਠੱਗੀ ਵੱਜਦੀ ਆ, ਠੱਗੀ ਵਾਲੇ ਨੰਬਰ ਜਿਹੜੇ ਹੈਗੇ ਆ, ਜਿਹੜੇ ਵਰਕ ਪਰਮਿਟ ਭਾਲਦੇ ਆ ਕੈਨੇਡਾ ਦਾ ਜਾਂ ਹੋਰ ਮੁਲਕਾਂ ਦਾ ਜਾਂ ਯੂਰਪ ਕੰਟਰੀਆਂ ਦਾ, ਇਹਨਾਂ ਨਾਲ ਠੱਗੀ ਵੱਜਣ ਦਾ ਨੰਬਰ ਪਤਾ ਕਿੰਨਾ ਗਾ? ਇੱਕ ਸਾਲ ਦੇ ਵਿੱਚ 30 ਤੋਂ 35 ਹਜ਼ਾਰ ਲੋਕਾਂ ਨਾਲ ਠੱਗੀ ਵੱਜਦੀ ਆ। ਇਹ ਕਰੋੜਾਂ ਦੇ ਵਿੱਚ ਅਮਾਉਂਟ ਜਾਂਦਾ ਇਹ, ਕਰੋੜਾਂ ਦੇ ਵਿੱਚ। ਭਾਨਾ ਸਿੱਧੂ ਐਵੇਂ ਨਹੀਂ ਰੌਲਾ ਪਾਉਂਦਾ ਫਿਰਦਾ ਗਾ। ਆ ਮਾੜੇ ਮਾੜੇ ਆ ਤੁਸੀਂ ਵੀਡੀਓ ਸੁਣਿਓ,
ਪਹਿਲਾਂ ਮੈਨੂੰ ਕਹਿੰਦੇ ਵੀ ਤੇਰਾ ਵੀਜ਼ਾ ਲੱਗ ਨਹੀਂ ਰਿਹਾ, ਤੇਰਾ ਜਾਣੀ ਕਿ ਤੇਰੇ ਮੈਡੀਕਲ 'ਚ ਪ੍ਰੋਬਲਮ ਆਉਂਦੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਹੀਂ ਲੱਗਦਾ ਤਾਂ ਕੋਈ ਚੱਕਰ ਨਹੀਂ, ਮੈਂ ਕਿਹਾ ਚੱਲ ਰਹਿਣ ਦਿੰਦੇ ਵੀ ਆਪਾਂ ਨੂੰ ਕੋਈ ਖਾਸ ਵੀ ਹੈ ਨਹੀਂ ਬਾਹਰ ਜਾਂਦਾ। ਫਿਰ ਮੈਨੂੰ ਸ਼ਾਮੀ ਕਹਿੰਦੀ ਨਹੀਂ ਨਹੀਂ, ਤੇਰਾ ਵੀਜ਼ਾ ਲੱਗ ਗਿਆ, ਕਹਿੰਦੀ ਤੂੰ ਵਧੀਆ, ਕਹਿੰਦੀ ਹੋ ਗਈ, ਕਹਿੰਦੀ ਤੈਨੂੰ ਵਧਾਈ ਹੋਵੇ ਤੈਨੂੰ ਵੀ। ਤਾਂ ਮੈਨੂੰ ਉਹਨੇ ਬੜੇ ਪੰਪ ਭਰ ਦਿੱਤੇ ਬਹੁਤ ਜ਼ਿਆਦਾ ਮੈਨੂੰ ਉਹਨੇ। ਮੇਰੀ ਭੈਣ ਕਹਿੰਦੀ ਨੇ ਬਹੁਤ ਕੁੜੀਆਂ ਭੇਜੀਆਂ, ਵੇਖੋ ਹੁਣ ਅੱਗੇ ਕਿਸੇ ਕਿਸੇ ਕੁੜੀ ਨੇ ਆਵਾਜ਼ ਉਠਾਈ ਜਾਂ ਨਹੀਂ ਉਠਾਈ, ਕੁਛ ਵੀ ਕਿਸੇ ਕੁੜੀ ਨਾਲ ਹੋਇਆ ਉਹਦਾ ਆਪਾਂ ਨੂੰ ਨਹੀਂ ਪਤਾ, ਪਰ ਮੇਰੇ ਨਾਲ ਜੋ ਹੋਇਆ ਮੈਂ ਤੇ ਨਹੀਂ ਬਰਦਾਸ਼ਤ ਕਰ ਸਕਦੀ ਸੀ ਵੀਰ ਜੀ। ਅਜਮਾਨ ਦੇ ਵਿੱਚ ਮੈਂ ਰਹੀ ਜਾਣੀ ਕਿ 16 ਤਰੀਕ ਰਾਤ ਨੂੰ ਜਾਣੀ ਕਿ ਉਹਨਾਂ ਨੇ ਮੇਰੇ ਨਾਲ ਜਦੋਂ ਗਈ ਤੇ ਮੈਨੂੰ ਰਾਤ ਨੂੰ 2:30 ਵਜੇ ਉਹਨਾਂ ਨੇ ਮੇਰੇ ਨਾਲ ਸਰੀਰਕ ਸ਼ੋਸ਼ਣ ਕੀਤਾ ਜਾਣੀ ਮਾਸਕ ਪਹਿਨੇ, ਗਲਵਜ਼ ਪਹਿਨ ਕੇ ਸਾਰਾ ਜਾਣੀ ਕਿ ਆਪਦਾ ਕਵਰ ਕਰਕੇ ਆਏ ਉਹ।
ਸੁਣੀ ਚੱਲੋ ਗੌਰ ਨਾਲ।
ਕਿੰਨੇ ਜਾਣੇ ਸੀ?
ਉਹ ਦੋ ਜਣੇ ਸੀਗੇ। ਤੇ ਫਿਰ ਮੈਂ ਉਹਨਾਂ ਨੂੰ ਜਾਣੀ ਕਿ ਆਵਾਜ਼, ਮੈਂ ਜਦੋਂ ਉੱਠੀ ਮੈਂ ਆਪਦੀ ਭੱਜਣ ਦੀ ਪੂਰੀ ਕੋਸ਼ਿਸ਼ ਕੀਤੀ।
ਭਰਾਵਾ। ਤੇ ਉੱਤੋਂ ਬਾਈ, ਉੱਤੋਂ ਗੱਲ ਇਹ ਆ, ਉੱਤੋਂ ਬਾਈ ਦੀਪ ਸਿੱਧੂ ਦੀ ਫੋਟੋ ਲਾਈ ਹੋਈ ਆ ਯਾਰ। ਨਹੀਂ ਬਾਈ, ਫਿਰ ਝੂਠ ਨਾ ਨਾ ਬੋਲ, ਇਹ ਤਾਂ ਯੋਧਾ ਬੰਦਾ ਸੀ ਯਾਰ, ਪੰਜਾਬ ਲਈ ਲੜਨ ਵਾਲਾ ਸੀ ਇਹਨੇ। ਫਿਰ ਬਾਈ ਇਹ ਯੋਧਾ ਬੰਦਾ ਯਾਰ, ਯੋਧੇ ਬੰਦੇ ਦੀ ਫੋਟੋ ਲਾ ਕੇ ਝੂਠ ਬੋਲੀ ਜਾਂਦਾ ਯਾਰ।
ਇਹ ਸਿਰਫ ਠੱਗੀ ਦੀਆਂ ਕੁਛ ਵੀਡੀਓ ਆ, ਠੱਗੀ ਦੀਆਂ ਕੁਛ।
ਇਹਨੇ ਨਹੀਂ ਚੁੱਕਿਆ ਪਹਿਲਾ ਨੰਬਰ।
ਮੈਂ ਚਾਹਾਂ ਤਾਂ ਤੁਹਾਨੂੰ 2 ਤੋਂ 3000 ਕਲਿੱਪ ਦਿਖਾ ਸਕਦਾਗਾ ਜਿੱਥੇ ਲੋਕਾਂ ਦੇ ਨਾਲ 60-60 ਲੱਖ ਇੱਕ ਬੰਦੇ ਤੋਂ।
ਦੂਜਾ ਨੰਬਰ ਨਹੀਂ, ਤੇਰਾ ਦੂਜਾ ਨੰਬਰ ਲਾਈ ਜਾਂਦੇ ਸੀ, ਉਹ ਚੁੱਕਿਆ ਨਹੀਂ ਤੇ ਹੋਰ ਨੰਬਰ ਤੋਂ ਲਾਇਆ, ਤੇ ਹੋਰ ਨੰਬਰ ਤੋਂ ਲਾਇਆ, ਫਿਰ ਚੁੱਕਿਆ ਤੂੰ। ਨੰਬਰ ਤਾਂ ਸੇਵ ਪਿਆ ਇਹ 'ਚ ਤੇਰਾ।
30 ਤੋਂ 35 ਹਜ਼ਾਰ ਲੋਕਾਂ ਦਾ ਅਮਾਉਂਟ ਕਿੰਨਾ ਹੋਊ, ਸੁਣੋ।
ਫੇਸਬੁੱਕ ਉਹ ਨੰਬਰ ਤੇ ਚੱਲਦੀ, ਸਾਰੀ ਡਿਟੇਲ ਇਹਦੀ ਹੈਗੀ ਆ, ਸਾਰੀ ਤੁਹਾਨੂੰ ਮੈਂ ਦਿਖਾ ਦੇਣੀ ਕੱਢ ਕੇ।
ਦੇਖ ਭਰਾ, ਇਹਦਾ ਹੱਲ ਤਾਂ ਕੱਢਣਾ ਪੈਣਾ ਯਾਰ। ਪੈਸੇ ਬਾਹਲੇ ਆ, 22 ਲੱਖ ਰੁਪਈਆ ਯਾਰ, 22.5 ਲੱਖ ਰੁਪਈਆ, ਗਰੀਬ ਬੰਦੇ ਆ ਵਿਚਾਰੇ ਯਾਰ, ਇਹਦਾ ਹੱਲ।
22.5। ਯਾਰ ਦੇ ਗਿਆ।
ਬਾਹਰ ਜਾਣ ਦੇ ਨਾਮ ਤੇ ਸਭ ਤੋਂ ਵੱਡੀ ਲੁੱਟ ਵਰਕ ਪਰਮਿਟ ਦੇ ਨਾਮ ਤੇ ਹੁੰਦੀ ਹੈ। ਜਿਹੜਾ ਵੀ ਏਜੰਟ ਤੁਹਾਨੂੰ ਇਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਕੈਨੇਡਾ ਵਰਕ ਪਰਮਿਟ ਤੇ ਭੇਜ ਦਿਆਂਗਾ, ਤਾਂ ਉਸ ਨੂੰ ਪੈਸੇ ਦੇਣ ਤੋਂ ਪਹਿਲਾਂ 1000 ਵਾਰ ਸੋਚੋ, 100 ਵਾਰ ਨਹੀਂ, 1000 ਵਾਰ ਸੋਚੋ। ਵਰਕ ਪਰਮਿਟ ਦੇ
ਹੁਣ ਜ਼ੋਰ ਪਰਖਿਆ ਜਾਊ। ਤੂੰ ਕਹਿੰਦਾ ਡਾਕੂਮੈਂਟ ਦਿੰਦਾ ਨਹੀਂ, ਮੈਂ ਕਹਿੰਦਾ ਤੈਨੂੰ ਮੈਂ ਡਾਕੂਮੈਂਟ ਡਾਂਗ ਦੇ ਜ਼ੋਰ ਤੇ ਲੈ ਕੇ ਜਾਊਂ। ਅੱਜ ਰਿਕਾਰਡਿੰਗ ਕਰ ਲੈ ਮੇਰੀ। ਡੰਡੇ ਦੇ ਡੰਕੇ ਦੇ ਜ਼ੋਰ ਤੇ, ਤੂੰ ਡੰਕੇ ਦੇ ਜ਼ੋਰ ਤੇ ਧੌਣ ਤੇ ਤੇਰੇ ਕਿੱਲਾ ਤੇਰੀ ਜਿਹੜਾ ਹੈਗਾ ਨਾ ਕੱਢ ਕੇ ਭਾਨਾ ਸਿੱਧੂ ਨਾ ਕਹੀਂ ਜੱਟ ਸੈਕਟਰ ਦੇ ਮੂਹਰੇ ਆ ਕੇ ਤੇਰਾ ਨਾਂ ਤੇਰੇ।
ਤੁਹਾਨੂੰ ਆਈਡੀਆ ਆਇਆ ਵੀ ਪੰਜਾਬ ਦਾ ਜਿਹੜੀ 3 ਨੰਬਰ ਦੀ ਪਾਵਰਫੁਲ ਸਟੇਟ ਸੀ, ਉਹ ਇੰਨੀ ਥੱਲੇ ਕਿਵੇਂ ਖਿਸਕ ਗਈ 16ਵੇਂ 17ਵੇਂ ਨੰਬਰ ਤੇ। ਜਿਹੜਾ 30 ਤੋਂ 35 ਹਜ਼ਾਰ ਲੋਕਾਂ ਨਾਲ ਠੱਗੀ ਵੱਜਦੀ, ਉਹ ਜ਼ਿਆਦਾ ਅਮਾਉਂਟ ਦੇ ਵਿੱਚ ਵੱਜਦੀ ਆ, ਬਹੁਤ ਵੱਡੇ ਅਮਾਉਂਟ ਦੇ ਵਿੱਚ, ਕਿਉਂਕਿ ਵਰਕ ਪਰਮਿਟ ਦੇ ਪੈਸੇ ਵੱਧ ਮੰਗਦੇ ਆ। ਯੂਰਪ ਵਾਲਿਆਂ ਨਾਲ ਬਹੁਤ ਠੱਗੀ ਵੱਜਦੀ ਆ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਤੇ ਜਿੱਥੇ ਰੌਲਾ ਪੈਂਦਾ ਵੀ ਭਾਨੇ ਸਿੱਧੂ ਕੋਲ ਨਾ ਜਾਓ, ਤੁਸੀਂ ਪੁਲਿਸ ਕੋਲੇ ਜਾਓ।
ਹੁਣ ਤੁਹਾਨੂੰ ਆਪ ਹੀ ਤੁਸੀਂ ਸਮਝ ਗਏ ਹੋ ਵੀ ਇਸ ਤਰ੍ਹਾਂ ਏਜੰਟ ਕਿਉਂ ਕਹਿੰਦੇ ਆ ਵੀ ਭਾਨਾ ਸਿੱਧੂ ਸਾਨੂੰ ਰੋਕਣ ਵਾਲਾ ਕੌਣ ਆ, ਤੁਸੀਂ ਉਹਦੇ ਕੋਲ ਕਿਉਂ ਜਾਂਦੇ ਆ? ਕੁਛ ਲੋਕਾਂ ਨੂੰ ਕਿਹਾ ਉਹਨਾਂ ਨੇ ਤੁਸੀਂ ਪੁਲਿਸ ਕੋਲੇ ਜਾਓ, ਮਤਲਬ ਉਹਨਾਂ ਨੂੰ ਪੁਲਿਸ ਦਾ ਡਰ ਨਹੀਂ ਹੈਗਾ। ਉਹਨਾਂ ਨੂੰ ਡਰ ਪਤਾ ਕਾਹਦਾ ਹੈਗਾ? ਮੀਡੀਆ ਵਿੱਚ ਸਾਡੀ ਬਦਨਾਮੀ ਹੋਊਗੀ, ਸਾਡੇ ਇੰਸਟੀਟਿਊਸ਼ਨ ਦਾ ਜਿਹੜਾ ਸਾਡਾ ਏਜੰਟੀ ਦਫ਼ਤਰ ਆ ਉਹਦਾ ਬੋਰਡ ਦਿਸੂਗਾ ਸਾਡੇ ਸਾਰੇ ਪਾਸੇ। ਮੈਂ ਇੱਕ ਗਰੁੱਪ ਤਿਆਰ ਕਰ ਰਿਹਾ ਗਾ ਜਿਹਦੇ ਵਿੱਚ ਲੋਕ ਆਪਣਾ ਨੰਬਰ ਡਰੋਪ ਕਰਨਗੇ ਅਤੇ ਉਹਦੇ ਵਿੱਚ ਦੱਸਣਗੇ ਉਹਨਾਂ ਨੇ ਕਿਹੜੇ ਏਜੰਟ ਤੋਂ ਠੱਗੀ ਖਾਧੀ ਆ, ਕਿੰਨੇ ਪੈਸਿਆਂ ਦੀ ਖਾਧੀ ਆ। ਫਿਰ ਉਹ ਗਰੁੱਪ ਦੇ ਵਿੱਚ ਲੋਕ ਆਪੇ ਦੇਖ ਲਿਆ ਕਰਨਗੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਕਿਹੜੇ ਕਿਹੜੇ ਏਜੰਟ ਠੱਗ ਆ, ਕਿਹਦੇ ਕੋਲ ਤੁਸੀਂ ਜਾਣਾ ਗਾ। ਪਹਿਲੀ ਤਾਂ ਗੱਲ ਭਾਈ ਨਾ ਜਾਓ। ਦੇਖੋ ਤੁਸੀਂ ਕਿੰਨਾ ਪੈਸਾ ਪੰਜਾਬ ਦੇ ਚੀਜ਼ ਨਾਲ ਬਾਹਰ ਜਾਂਦਾ ਗਾ। ਇਹ ਇੱਕ ਪੁਆਇੰਟ ਜਿਹੜਾ 1 ਲੱਖ ਸਟੂਡੈਂਟ ਜਾਂਦੇ ਆ। ਨੰਬਰ 2 'ਤੇ 35,000 ਲੋਕਾਂ ਨਾਲ ਠੱਗੀ ਵੱਜਦੀ ਆ ਸਾਲ ਦੇ ਵਿੱਚ। ਨੰਬਰ 3 'ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੀ ਲੁੱਟ, ਇੱਕ ਪਿੰਡ ਦੇ ਵਿੱਚ ਘੱਟੋ ਘੱਟ ਨਾ 30-30 40-40 ਸਕੂਲਾਂ ਦੀਆਂ ਬੱਸਾਂ ਵੜਦੀਆਂ ਸਵੇਰੇ ਅਤੇ ਆਥਣੇ ਬੱਸਾਂ ਦਾ ਹੀ ਟਰੈਫਿਕ ਪਿਆ ਹੁੰਦਾ ਗਾ। ਅਤੇ 5 ਨੰਬਰ 'ਤੇ ਦਵਾਈਆਂ ਦੇ ਨਾਂ 'ਤੇ ਲੁੱਟ। ਕਿਸੇ ਦੇ ਘਰੇ ਰੋਟੀ ਪੱਕਦੀ ਹੋਵੇ ਜਾਂ ਨਾ ਪੱਕਦੀ ਹੋਵੇ, ਕੋਈ ਨਾ ਕੋਈ ਮਰੀਜ਼ ਦਵਾਈ 'ਤੇ ਜ਼ਰੂਰ ਲੱਗਿਆ ਹੁੰਦਾ ਗਾ। ਜਿਹੜੇ ਫ੍ਰੀ ਵਾਲੇ ਜਿਹੜੇ ਕਾਰਡ ਹੁੰਦੇ ਉਹਨਾਂ 'ਤੇ ਇਲਾਜ ਤਾਂ ਕਰ ਦਿੰਦੇ ਆ, ਪਰ ਪਿੱਛੋਂ ਦਵਾਈ ਦੇ ਵਿੱਚ ਉਨੇ ਪੈਸੇ ਉਹ ਪੂਰੇ ਕਰ ਲੈਂਦੇ ਆ, ਉਹ ਦਵਾਈ ਹੋਰ ਕਿਤੋਂ ਨਹੀਂ ਮਿਲਦੀ ਗੀ। ਇਹ ਗੇਮ ਬਹੁਤ ਜ਼ਿਆਦਾ ਤਕੜੀ ਆ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਆ? ਕਿਵੇਂ ਇਹ ਚੀਜ਼ਾਂ ਨੂੰ ਠੱਲ ਪੈ ਸਕਦੀ ਹੈ? ਕੀ ਇਹ ਚੀਜ਼ਾਂ ਦਾ ਹੱਲ ਹੋ ਸਕਦਾ ਗਾ? ਤੁਹਾਨੂੰ ਕੀ ਲੱਗਦਾ ਇਹ ਜਿਹੜੀਆਂ ਜੈਨੂਅਨ ਲੋਕਾਂ ਨੇ ਕੰਪਲੇਂਟਾਂ ਕਰਾਈਆਂ ਹੋਈਆਂ ਨਾ ਠੱਗ ਏਜੰਟਾਂ ਦੇ ਖਿਲਾਫ, ਇਹ ਡਾਟਾ ਉੱਥੋਂ ਮਿਲਿਆ ਗਾ 30 ਤੋਂ 35,000 ਲੋਕਾਂ ਦਾ। ਜਿਹੜੇ ਰਿਪੋਰਟਾਂ ਨਹੀਂ ਕਰਾਉਂਦੇ ਗੇ, FIR ਨਹੀਂ ਕਰਾਉਂਦੇ ਗੇ, ਉਹਨਾਂ ਦਾ ਤੁਸੀਂ ਛੱਡੋ ਕਿੰਨਾ ਨੰਬਰ ਵੱਡਾ ਹੋਊਗਾ। ਅਤੇ ਜਿਹੜੇ 1 ਲੱਖ ਸਟੂਡੈਂਟ ਜਾਂਦੇ ਆ ਉਹ ਸਿਰਫ ਸਟੂਡੈਂਟ ਜਾਂਦੇ ਆ, ਜਿਹੜੇ ਕਾਮੇ ਜਾਂਦੇ ਆ ਅਰਬ ਕੰਟਰੀਆਂ ਜਾਂ ਹੋਰਾਂ ਨੂੰ, ਉਹ ਉਹਦੇ ਵਿੱਚ ਗਿਣਤੀ ਦੇ ਵਿੱਚ ਨਹੀਂ ਹੈ। ਲਾ ਲਓ ਹਿਸਾਬ ਤੁਸੀਂ। ਮੈਂ ਕਹਿੰਦਾ ਕੁੱਲ ਮਿਲਾ ਕੇ 5 ਲੱਖ ਬੰਦਾ ਹਰ ਸਾਲ ਪੰਜਾਬ 'ਚੋਂ ਬਾਹਰ ਨਿਕਲਦਾ ਗਾ। ਜਿਹੜੇ ਯੰਗਸਟਰ ਆ, ਜਿਨ੍ਹਾਂ 'ਚ ਜ਼ੋਰ ਆ, ਜਿਨ੍ਹਾਂ 'ਚ ਬੁੱਧੀ ਆ, ਉਹ ਬਾਹਰ ਨਿਕਲੀ ਜਾਂਦੇ ਆ, ਨਾਲ ਪੈਸਾ ਬਾਹਰ ਨਿਕਲੀ ਜਾਂਦਾ ਗਾ। ਇਹ ਹਾਲਾਤ ਆ। ਐਂ ਪੰਜਾਬ ਖਾਲੀ ਹੋਇਆ, ਐਂ ਪੰਜਾਬ ਮਾਂਜਿਆ ਗਿਆ ਅਤੇ ਐਂ ਉੱਧਰੋਂ ਟ੍ਰੇਨਾਂ ਭਰ ਭਰ ਕੇ, ਭਰ ਭਰ ਕੇ ਯੂਪੀ ਬਿਹਾਰ ਤੋਂ ਪੰਜਾਬ ਦੇ ਵਿੱਚ ਨਵੇਂ ਕਾਮੇ ਆ ਰਹੇ ਆ, ਫਿਰ ਚੀਕਾਂ ਮਾਰਦੇ ਆ। ਇਹ ਸੱਚਾਈ ਆ। ਸ਼ੇਅਰ ਕਰ ਦਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.